ਦੇਰ ਰਾਤ ਚਲਦੀ ਕਾਰ ਨੂੰ ਲੱਗੀ ਅੱਗ, ਜਾਨੀ ਨੁਕਸਾਨ ਤੋਂ ਰਿਹਾ ਬਚਾਅ। ਪਾਇਲ ਦੇ ਪਿੰਡ ਸ਼ਾਹਪੁਰ ਦੇ ਨੇੜੇ ਦੇਰ ਰਾਤ ਇੱਕ ਚਲਦੀ ਕਾਰ ਨੂੰ ਅਚਾਨਕ ਅੱਗ ਲੱਗ ਗਈ। ਗਨੀਮਤ ਇਹ ਰਹੀ ਕਿ ਇਸ ਦੌਰਾਨ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਹਾਦਸਾ ਉਸ ਵਕਤ ਵਾਪਰਿਆ ਜਦੋਂ ਕਾਰ ਚਾਲਕ ਆਪਣੇ ਪਿੰਡ ਘੁੜਾਣੀ ਵਾਪਸ ਜਾ ਰਿਹਾ ਸੀ ਅਤੇ ਉਸਨੇ ਅਚਾਨਕ ਇੰਜਨ ਦੇ ਵਿੱਚੋਂ ਧੂੰਆਂ ਨਿਕਲਦਾ ਵੇਖਿਆ ਤੇ ਕਾਰ ਨੂੰ ਰੋਕ ਕੇ ਬਾਹਰ ਨਿਕਲ ਗਿਆ। ਦੇਖਦਿਆਂ ਹੀ ਦੇਖਦਿਆਂ ਕਾਰ ਨੂੰ ਅੱਗ ਨੇ ਆਪਣੀ ਚਪੇਟ ਦੇ ਵਿੱਚ ਲੈ ਲਿਆ। ਗੁਰਦੁਆਰਾ ਸਾਹਿਬ ਦੇ ਵਿੱਚ ਅਨਾਉਂਸਮੈਂਟ ਕਰਵਾ ਕੇ ਪਿੰਡ ਵਾਸੀਆਂ ਨੂੰ ਇਕੱਠਾ ਕੀਤਾ ਗਿਆ ਤੇ ਕਾਰ ਨੂੰ ਲੱਗੀ ਅੱਗ ਤੇ ਕਾਬੂ ਪਾਇਆ ਗਿਆ। ਜੇਕਰ ਸਮੇਂ ਰਹਿੰਦੇ ਇਸ ਅੱਗ ਤੇ ਕਾਬੂ ਨਾ ਪਾਇਆ ਜਾਂਦਾ ਤੇ ਹਾਦਸਾ ਵੱਡਾ ਹੋ ਸਕਦਾ ਸੀ, ਕਿਉਂਕਿ ਨੇੜੇ ਖੇਤਾਂ ਦੇ ਵਿੱਚ ਪੱਕੀ ਹੋਈ ਕਣਕ ਖੜੀ ਸੀ।
ਇਹ ਨਾ ਸਰ, ਮੈਂ ਕੱਦੋਂ ਆਪਣੇ ਮੈਕਡੋਨਲਡ ਤੋਂ ਆ ਰਿਹਾ ਸੀਗਾ, ਦੋਰਾਹੇ ਤੋਂ ਘੁੜਾਣੀ ਕਲਾਂ ਨੂੰ ਜੀ। ਮੈਂ ਕੱਦੋਂ ਤੋਂ ਜਦੋਂ ਮੈਂ ਸ਼ਾਹਪੁਰ ਨੂੰ ਮੁੜਿਆ ਨਾ, ਸ਼ਾਹਪੁਰ ਦੇ ਲਾਗੇ ਆ ਕੇ ਮੇਰੇ ਬੁਨਟ ਚੋਂ ਮੈਨੂੰ ਐਂ ਲੱਗਿਆ ਜਿਵੇਂ ਧੂੰਆਂ ਨਿਕਲ ਰਿਹਾ ਹੁੰਦਾ। ਜਦੋਂ ਮੈਂ ਉੱਤਰ ਕੇ ਦੇਖਿਆ ਤਾਂ ਬੁਨਟ ਚੱਕ ਕੇ ਦੇਖਿਆ ਤਾਂ ਵਿੱਚੋਂ ਅੱਗ ਨਿਕਲ ਰਹੀ ਸੀ। ਮੈਂ ਜਦੇ ਆਪਣੇ ਮਾਸਟਰ ਰੂਪ ਜੀ ਨੂੰ ਫੋਨ ਕੀਤਾ ਸ਼ਾਹਪੁਰ, ਮੈਂ ਕਿਹਾ ਐਂ ਤੇ ਮੇਰੀ ਗੱਡੀ ਨੂੰ ਅੱਗ ਲੱਗੀ ਹੈ, ਤੇ ਉਹਨਾਂ ਨੇ ਪਿੰਡ 'ਚ ਅਨਾਉਂਸਮੈਂਟ ਕਰਾਈ, ਸਾਰੇ ਪਿੰਡ ਦੇ ਵਾਸੀ ਪਹੁੰਚ ਗਏ। ਉਹਦੇ ਕਰਕੇ ਜਿਹੜਾ ਫਸਲ ਦਾ ਨੁਕਸਾਨ ਆ ਉਹ ਬਚ ਗਿਆ ਤੇ ਗੱਡੀ ਤੇ ਕਾਬੂ ਪਾਇਆ ਗਿਆ ਅੱਗ ਤੇ, ਉਹਦੇ ਕਰਕੇ ਬਚਾਅ ਹੋਇਆ। ਕੀ ਕਾਰਨ ਸਰ ਇਹਦਾ ਇਹ ਸੀ ਵੀ ਹੋ ਸਕਦਾ ਵੀ ਸ਼ਾਰਟ ਸਰਕਟ ਹੋਇਆ ਹੋਵੇ, ਕੋਈ ਤਾਰ ਜਾਂ ਕਿਸੇ ਚੀਜ਼ ਕਰਕੇ ਹੋਇਆ ਹੋਵੇ। ਇਹ ਤਾਂ ਹੁਣ ਸਾਨੂੰ ਪਤਾ ਨਹੀਂਗਾ ਵਿੱਚੋਂ, ਕਿਉਂਕਿ ਇੰਜਣ ਦੇ ਵਿੱਚੋਂ ਧੂੰਆਂ ਨਿਕਲ ਰਿਹਾ ਸੀ।
ਪਹਿਲਾਂ ਸਾਨੂੰ ਜਦੋਂ ਸੂਚਨਾ ਮਿਲੀ ਹੈ, ਸਭ ਤੋਂ ਪਹਿਲਾਂ ਫਾਇਰ ਬ੍ਰਿਗੇਡ ਮਿਲਿਆ ਔਰ ਉਹਨਾਂ ਨੂੰ ਸੂਚਿਤ ਕੀਤਾ। ਉਸੇ ਵਕਤ ਤੁਰੰਤ ਅਸੀਂ ਜਿਹੜੀ ਪੁਲਿਸ ਪਾਰਟੀ ਨੂੰ ਮੈਂ ਖੁਦ ਨਾਲ ਲੈ ਕੇ ਇੱਥੇ ਮੌਕੇ 'ਤੇ ਪਹੁੰਚਿਆ ਤੇ ਗੱਡੀ ਦੇ ਜਿਹੜੇ ਹਾਲਾਤ ਦੇਖੇ ਗਏ ਆ। ਪਿੰਡ ਵਾਸੀਆਂ ਦੀ ਮਦਦ ਨਾਲ ਪਿੰਡ ਦੇ ਲੋਕਾਂ ਨੇ ਬਹੁਤ ਜ਼ਿਆਦਾ ਸਹਿਯੋਗ ਕਰਨ ਤੋਂ ਬਾਅਦ ਗੱਡੀ ਨੂੰ ਜਿਹੜੀ ਆ ਉਹ ਸ਼ਾਰਟ ਸਰਕਟ ਹੋਣ ਤੋਂ ਬਾਅਦ ਅੱਗ ਲੱਗੀ ਸੀ ਤੇ ਜਿਹੜੇ ਗੱਡੀ ਡਰਾਈਵਰ ਸੀਗੇ, ਸਾਡੇ ਨਾਲ ਖੜੇ ਨੇ ਮਨਦੀਪ ਸ਼ਰਮਾ ਜੀ, ਤੇ ਇਹ ਬਿਲਕੁਲ ਸੁਰੱਖਿਅਤ ਨੇ, ਕਿਸੇ ਨੂੰ ਕੋਈ ਕਿਸ ਤਰ੍ਹਾਂ ਦੀ ਕੋਈ ਇੰਜਰੀ ਨਹੀਂ ਆਈ ਹੈ, ਕੋਈ ਇਦਾਂ ਦੀ ਹੈਪਨਿੰਗ ਨਹੀਂ ਹੋਈ ਹੈ। ਗੱਡੀ ਦੇ ਇੰਜਨ ਨੂੰ ਲਾਸ ਜ਼ਰੂਰ ਹੋਇਆ ਹੈ ਤੇ ਸਾਰਿਆਂ ਦੇ ਸਹਿਯੋਗ ਨਾਲ ਉਹਨੂੰ ਕੰਟਰੋਲ 'ਚ ਕਰ ਲਿਆ ਗਿਆ ਹੈ।
King of Spices Restaurant, Cafe and Rooftop में आपका स्वागत है।
यहाँ की सर्विस और रेस्टोरेंट का इंटीरियर फाइव स्टार रेस्टोरेंट जैसा ही है।
यहाँ आपको मिलेगी veg, non veg, Indian, Punjabi and continental food की वैरायटी।
जैसा नाम King of Spices.
वैसा खाना।
King of Spices restaurant, cafe and rooftop में आपका स्वागत है।